ਚੌਵੀ ਮਈ ਦੀ ਸ਼ਾਮ ਦੇ ਸਮੇਂ ਉੱਤਰ ਭਾਰਤ ਦੇ ਇਲਾਕਿਆਂ ਵਿੱਚ ਤੇਜ਼ ਹਨੇਰੀ ਚੱਲਣ ਅਤੇ ਧੂਲ ਮਿੱਟੀ ਉੱਡਣ ਨਾਲ ਬਿਲਕੁਲ ਹਨੇਰਾ ਛਾ ਗਿਆ ਸੀ। ਇਸ ਤੂਫਾਨ ਦੀ ਰਫ਼ਤਾਰ ਇੰਨੀ ਤੇਜ਼ ਸੀ ਕਿ ਸੜਕਾਂ ਤੇ ਚੱਲਦੇ ਵਾਹਨਾਂ ਦੇ ਪਹੀਏ ਇੱਕਦਮ ਥੰਮ ਗਏ ਔਰ ਇਸ ਹਨੇਰੀ ਨਾਲ ਅੰਮ੍ਰਿਤਸਰ ਵਿੱਚ ਕਈ ਥਾਵਾਂ ਤੇ ਰੁੱਖਾਂ ਦੇ ਵੱਡੇ ਵੱਡੇ ਟਾਹਣ ਟੁੱਟ ਕੇ ਹੇਠਾਂ ਡਿੱਗੇ, ਤਾਂ ਕਈ ਜਗ੍ਹਾ ਤੇ ਪੂਰੇ ਰੁੱਖ ਜੜ੍ਹੋਂ ਹੀ ਉਖੜ ਗਏ। Fastway ਨਿਊਜ਼ ਟੀਮ ਨੇ ਸ਼ਹਿਰ ਦਾ ਦੌਰਾ ਕਰ ਦੇਖਿਆ ਕਿ ਕਈ ਥਾਵਾਂ ਤੇ ਰੁੱਖਾਂ ਦੇ ਟੁੱਟੇ ਹੋਏ ਟਾਹਣ ਅਤੇ ਜੜ੍ਹੋਂ ਉਖੜੇ ਹੋਏ ਦਰਖਤ ਹੇਠਾਂ ਡਿੱਗੇ ਪਏ ਸਨ। ਲੋਕਾਂ ਨੇ ਸਾਡੀ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਬੜੇ ਤੂਫਾਨ ਦੇਖੇ ਹਨ, ਪਰ ਇੰਨੀ ਤੇਜ਼ ਰਫ਼ਤਾਰ ਵਾਲਾ ਤੂਫਾਨ ਜ਼ਿੰਦਗੀ ਵਿੱਚ ਪਹਿਲੀ ਵਾਰ ਵੇਖਿਆ ਹੈ, ਜਿਸ ਨਾਲ ਰੁੱਖ ਜੜ੍ਹੋਂ ਹੀ ਉਖੜ ਗਏ ਹਨ। ਪਰ ਪਰਮਾਤਮਾ ਦੀ ਇੰਨੀ ਮਿਹਰ ਰਹੀ ਕਿ ਕਿਸੇ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਨਹੀਂ, ਇਹ ਬਹੁਤ ਤੇਜ਼ ਤੂਫਾਨ ਸੀ। ਇਹ ਇਸ ਤਰ੍ਹਾਂ ਦਾ ਤੂਫਾਨ ਅਸੀਂ ਪਹਿਲੇ ਨਹੀਂ ਕਦੀ ਦੇਖਿਆ। ਇਹਦੇ ਆਉਣ ਨਾਲ ਬਹੁਤ ਸਾਰੇ ਦਰਖਤ ਡਿੱਗੇ ਨੇ, ਸਾਡੇ ਆਪਣੇ ਸਕੂਟਰ, ਮੋਟਰਸਾਈਕਲ, ਗੱਡੀਆਂ ਦੇ ਉੱਪਰ ਡਿੱਗੇ ਨੇ, ਕਾਫੀ ਨੁਕਸਾਨ ਹੋਇਆ। ਇਹ ਕੁਦਰਤ ਦਾ, ਇਹਦੇ ਬਾਰੇ ਅਸੀਂ ਕੁਝ ਵੀ ਨਹੀਂ ਕਹਿ ਸਕਦੇ। ਉਹ ਠੀਕ ਰਿਹਾ, ਅਸੀਂ ਬਾਹਰ ਸਾਰੇ ਅੰਦਰ ਰਹੇ ਹਾਂ। ਬਾਕੀ ਦਰਖਤਾਂ ਜਿਹੜੇ ਡਿੱਗੇ ਨੇ, ਉਹਦੇ ਨਾਲ ਗੱਡੀਆਂ, ਸਕੂਟਰਾਂ ਦਾ ਥੋੜ੍ਹਾ ਜਿਹਾ ਨੁਕਸਾਨ ਹੋਇਆ। ਕਈ ਜ- ਜਿਹੜੇ ਦਰਖਤ ਸੀ ਪੁਰਾਣੇ, ਉਹ ਜੜ੍ਹਾਂ ਤੋਂ ਹੀ ਥੱਲੇ ਡਿੱਗ ਪਏ ਨੇ ਜੀ।
ਇਹੋ ਜਿਹਾ ਐਡਾ ਤੇਜ਼ ਤੂਫਾਨ ਆਪਣੀ ਲਾਈਫ 'ਚ ਅਜੇ ਤੱਕ ਨਹੀਂ ਦੇਖਿਆ। ਔਰ ਜੇ ਇਹ ਜਿਹੜਾ ਤੂਫਾਨ ਆਇਆ, ਇੰਨਾ ਕੁ ਤੇਜ਼ ਤੂਫਾਨ ਸੀਗਾ ਵੀ ਨਾ ਤਾਂ ਕੋਈ ਸੜਕ 'ਤੇ ਖਲੋ ਸਕਦਾ ਸੀ ਤਾਂ ਨਾ ਹੀ ਕੋਈ ਨਜ਼ਰ ਆ ਰਿਹਾ ਸੀਗਾ। ਜੜ੍ਹਾਂ ਤੋਂ ਬ੍ਰਿਕਸ਼ ਪੁੱਟੇ ਗਏ ਨੇ ਔਰ ਇੰਨਾ ਕੁ ਤੂਫਾਨ ਸੀਗਾ ਵੀ ਜਿਵੇਂ ਸਰਦੀਆਂ 'ਚ ਧੁੰਦ ਪਈ ਹੁੰਦੀ ਨਾ, ਇਸ ਤਰ੍ਹਾਂ ਕਿ ਮਤਲਬ ਵੀ ਮਤਲਬ ਤੇਜ਼ ਤੂਫਾਨ ਸੀਗਾ। ਟੀਨਾਂ ਤੱਕ ਟੁੱਟ ਗਈਆਂ ਨੇ ਤਾਂ ਆਪਣੀ ਜਿਹੜੀਆਂ ਬਿਲਡਿੰਗਾਂ ਤੋਂ, ਤੇ ਜਿਹੜੀਆਂ ਟਾਹਣੀਆਂ ਨੇ, ਟਾਹਣ ਜੋ ਵੀ ਆ, ਸਾਰੇ ਹੀ ਪੁੱਟੇ ਗਏ ਨੇ। ਬਸ ਇੰਨਾ ਕੁ ਸ਼ੁਕਰ ਆ ਮਾਲਕ ਦਾ, ਮਾਤਾ ਰਾਣੀ ਦਾ, ਵੀ ਜਿਹੜਾ ਵੀ ਜਾਨੀ ਨੁਕਸਾਨ ਨਹੀਂ ਕਿਸੇ ਦਾ ਹੋ ਸਕਿਆ। ਬਾਕੀ ਰੋਡ ਤੇ ਜਿਹੜੇ ਜਾ- ਜਾ- ਨਾਗਰਿਕ ਜਿੰਨੇ ਵੀ ਜਾ ਰਹੇ ਸੀ, ਪ੍ਰਭਾਵਿਤ ਹੋ ਸਕੇ, ਉਹ ਬਹੁਤ ਮੁਸ਼ਕਿਲ ਨਾਲ ਆਪਣੇ ਆਪਣੇ ਘਰਾਂ 'ਚ ਪਹੁੰਚੇ ਨੇ। ਬਾਰਿਸ਼ ਹੋਣ ਨਾਲ ਇਹ ਆ ਵੀ ਚਲੋ ਮਿੱਟੀ ਦਾ ਪ੍ਰਭਾਵ ਥੋੜ੍ਹਾ ਘੱਟ ਗਿਆ, ਤਾਂ ਕਿ ਲੋਕਾਂ ਨੂੰ ਫਿਰ ਥੋੜ੍ਹੀ ਆਸਾਨੀ ਹੋ ਸਕੀ ਹੈ ਵੀ ਕਿਤੇ ਆਉਣਾ ਜਾਣਾ ਹੋਵੇ ਤੇ ਚਲੋ ਬਚਾਅ ਹੋ ਜਾਂਦਾ ਭਾਈ ਸਾਹਿਬ।
ਮੈਂ ਆਪਣੇ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਇਹ ਕੱਲ੍ਹ ਜਿਹੜਾ ਤੂਫਾਨ ਹੈ, ਪਹਿਲੀ ਵਾਰ ਇਹ ਤੂਫਾਨ ਦੇਖਿਆ ਹੈ, ਜਿਹਦੇ ਵਿੱਚ ਬਹੁਤ ਹੀ ਲੋਕਾਂ ਦਾ ਭਾਰੀ ਨੁਕਸਾਨ ਹੋਇਆ ਹੈ। ਇਸ ਧੂੜ ਮਿੱਟੀ ਕਰਕੇ ਕਈਆਂ ਦੇ ਦਰਖਤ ਪੁੱਟੇ ਗਏ ਹਨ।
ਚੌਵੀ ਮਈ ਦਿਨ ਸ਼ਨੀਵਾਰ ਦੀ ਸ਼ਾਮ ਨੂੰ ਪੂਰੇ ਉੱਤਰ ਭਾਰਤ ਦੇ ਕਈ ਇਲਾਕਿਆਂ ਵਿੱਚ ਇੱਕ ਬਹੁਤ ਤੇਜ਼ ਗਤੀ ਦਾ ਤੂਫਾਨ ਆਇਆ ਔਰ ਇਸ ਤੂਫਾਨ ਦੀ ਰਫ਼ਤਾਰ ਇੰਨੀ ਤੇਜ਼ ਸੀ ਕਿ ਤੁਸੀਂ ਦੇਖ ਸਕਦੇ ਹੋ ਸੜਕਾਂ ਤੇ ਲੱਗੇ ਦਰਖਤ, ਪਾਰਕਾਂ 'ਚ ਲੱਗੇ ਦਰਖਤ ਟੁੱਟ ਕੇ ਬਿਲਕੁਲ ਇੱਧਰ ਉੱਧਰ ਡਿੱਗ ਗਏ ਔਰ ਕਈ ਤਾਂ ਜੜ੍ਹਾਂ ਤੋਂ ਹੀ ਉਖੜ ਗਏ। ਚਲੋ ਪਰਮਾਤਮਾ ਦੀ ਕਿਰਪਾ ਰਹੀ ਕਿ ਕਿਸੇ ਜਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ, ਪਰ ਤੁਸੀਂ ਦੇਖ ਸਕਦੇ ਹੋ ਕਿ ਤੂਫਾਨ ਇੰਨਾ ਤੇਜ਼ ਸੀ ਕਿ ਦਰਖਤਾਂ ਦੇ ਹਾਲ ਤੁਸੀਂ ਹੁਣ ਵੀ ਦੇਖ ਸਕਦੇ ਹੋ, ਸੜਕਾਂ ਤੇ ਟੁੱਟੇ ਪਏ ਨੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।